ਆਂਡਾ ਨਾ ਦੇ ਦੀਂ, ਇੱਟਾਂ ਮਾਰਿਆ ਕਰ ਸਿਰ 'ਚ ਦੋ ਟਾਈਮ।
ਲਾ ਕੇ ਯਾਰੀਆਂ ਡਰਾਈਵਰਾਂ ਦੇ ਨਾਲ ਨੀ।
ਜੀ ਖਾਨ ਤਾਂ ਠੀਕ ਆ, ਸੋਨਮ ਬਾਜਵਾ ਵਾਲਾ ਧੱਕਾ ਭਾਜੀ।
ਕਿੱਥੋਂ ਫਿਰਦੀ ਰਕਾਨੇ ਟਾਈਮ ਭਾਲਦੀ।
ਕੇ ਖਾਨ ਬੋਨਮ ਸਾਜਵਾ। ਕੁੜੀ ਨੂੰ ਇਹ ਪਤਾ ਨਹੀਂ ਮੈਂ ਕੀ ਚੀਜ਼ ਆਂ।
ਲਾ ਕੇ ਯਾਰੀਆਂ ਡਰਾਈਵਰਾਂ ਦੇ ਨਾਲ ਨੀ।
ਸਾਲਾ ਭੁਲੇਖਾ ਪੈ ਗਿਆ ਪਹਿਲੀ ਵਾਰ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਗਾਲ ਜ਼ਰੂਰ ਕੱਢਿਆ ਕਰੋ। ਸੀ ਖਾਨ, ਬੀ ਖਾਨ, ਬੋਨਮ ਸਾਜਵਾ।
ਔਖੇ ਜੱਟੀਏ ਡਰਾਈਵਰਾਂ ਦੇ ਦਰਸ਼ਨ।
ਪਹਿਲਾਂ ਘੜੀ ਦੀ ਮਸ਼ਹੂਰੀ ਸੀ, ਹੁਣ ਬਾਲਾਂ ਦੀ।
ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨਹੀਂ ਲੈ ਕੇ।
ਜੇ ਕੁੜੀਆਂ ਹੁੰਦੀਆਂ ਵਿਆਹ ਕੇ ਤੋਰ ਦਿੰਦੇ, ਹੁਣ ਇਹਨਾਂ ਦਾ ਕੀ ਕਰੀਏ? ਬਣ ਬਹੁਤ ਕੁਝ ਜਾਣਾ ਜੇ, ਬਚ ਜੋ।
ਜਾਂਦਾ ਤੈਨੂੰ ਗੁੱਤ ਵਿੱਚ ਕੁੰਡਲਾ ਹਾਣ ਦਿਆ।
ਤੁਸੀਂ ਆਪਣਾ ਪਿੱਤਾ ਪੜਾ ਲੈਣਾ ਕਿਸੇ ਤੋਂ। ਅੰਨ੍ਹੀ ਦਿਓ, ਕਿਉਂ ਗੱਡੀ ਕੱਚੇ ਰੂਟ ਪਵਾਉਣੀ ਜੇ?
ਜੇ ਕਿਤੇ ਪਰਾਂਦਾ, ਤੈਨੂੰ ਗੁੱਤ ਵਿੱਚ
ਗੁੱਤ ਦਾ ਪਰਾਂਦਾ ਤਾਂ ਨਹੀਂ ਬਣਦਾ, ਪਰ ਦੂਜਾ ਤੇਰੇ ਵੱਲ ਦੇਖ ਕੇ ਸਟੂਲਾ ਜ਼ਰੂਰ ਬਣ ਗਿਆ। ਦੋ ਸੱਪ।
ਭਾਵੇਂ ਗਲੀਆਂ ਭੀੜੀਆਂ।
ਭੀੜੀ ਗਲੀ ਵਿੱਚ ਦੀ ਨਹੀਂ ਲੰਘ ਸਕਦਾ ਇਹ ਟਰੱਕ। ਤਿੰਨ ਲੱਭ ਲਏ, ਚੌਥਾ ਲੱਭਦੀ ਸੀ। ਪੂਜਾ ਚੌਥਾ ਘਰ ਵਾਲਾ ਲੱਭਦੀ ਸੀ। ਹੋ ਸਕਦਾ ਚੌਥਾ ਕਮਰਾ ਪਾਉਣ ਦੀ ਤਿਆਰੀ ਵਿੱਚ ਹੋਵੇ।
बात तो सही है।
ਹਾਂਜੀ, ਤੇ ਇਹ ਆਏ ਆ ਸਵਿਫਟ ਲੈਣ ਲਈ ਫਤਿਹਗੜ੍ਹ ਸਾਹਿਬ ਤੋਂ, ਤੇ ਅੱਜ ਪੁੱਛਦੇ ਆ ਕਿ ਤੁਹਾਨੂੰ ਕਿੱਦਾਂ ਦੀ ਡੀਲ ਲੱਗੀ।
ਪੀਲੀ ਪੱਗ ਵਾਲੇ ਨੂੰ ਤਾਂ ਐਂਬੂਲੈਂਸ ਵਿੱਚ ਹੀ ਪਾ ਕੇ ਲੈ ਕੇ ਜਾਣਾ ਪੈਣਾ।
ਬਹੁਤ ਵਧੀਆ ਡੀਲ ਲੱਗੀ ਜੀ ਸਾਨੂੰ।
ਕੁਝ ਨੈਗੋਸ਼ੀਏਟ ਤਾਂ ਨਹੀਂ ਕਰਨਾ ਪਿਆ, ਕੋਈ ਘੱਟ ਵੱਧ ਤਾਂ ਨਹੀਂ ਕਰਨਾ
ਨਹੀਂ ਜੀ, ਬਹੁਤ ਬਹੁਤ ਵਧੀਆ ਡੀਲ ਹੋਈ ਹੈ ਸਾਡੀ।
ਗੱਡੀ ਦਾ ਵੀ ਇੰਜਣ ਉਂਜਣ ਚੈੱਕ ਕਰ ਲਓ। ਪੀਲੀ ਪੱਗ ਵਾਲੇ ਨੂੰ ਹਿਲਾ ਹਲੂ ਕੇ ਹੀ ਵੇਖ ਲਓ।
ਮਤਲਬ ਹੁਣ ਤੁਸੀਂ ਖੁਸ਼ ਹੈ?
ਬਹੁਤ ਖੁਸ਼ ਹਾਂ ਜੀ, ਹਾਂਜੀ।
ਖੁਸ਼ ਤਾਂ ਇੰਨੇ ਆ, ਭਾਵੇਂ 20-25 ਹਜ਼ਾਰ ਜ਼ਿਆਦਾ ਮੰਗ ਲਓ। ਗੱਡੀ ਭਾਵੇਂ ਨਾ ਦਿਓ, ਬੀਬੀ ਤੂੰ ਚੱਲ ਨਾਲ।
ਅਸੀਂ ਹੋਰ ਵੀ ਦੋਸਤਾਂ ਮਿੱਤਰਾਂ ਨੂੰ ਕਹਾਂਗੇ।
ਬਿਲਕੁਲ, ਬਿਲਕੁਲ।
ਵੀ ਇੱਥੇ ਲੈ ਕੇ ਜਾਓ।
ਦੋਸਤਾਂ ਮਿੱਤਰਾਂ ਨੂੰ ਵੀ ਕਹਾਂਗੇ ਲੈ ਕੇ ਜਾਓ। ਪੀਲੀ ਪੱਗ ਵਾਲਾ ਅੰਕਲ ਕਹਿੰਦਾ, ਗੱਲ ਕੀ ਏ? ਸਾਲਿਓ, ਗੱਡੀ ਵੀ ਚੈੱਕ ਕਰ ਲਿਓ।
ਅੰਕਲ ਜੀ, ਤੁਸੀਂ ਦੋ ਵਾਰੀ ਹੁਣ ਆਸਟ੍ਰੇਲੀਆ ਵੀ ਜਾ ਆਏ ਹੋ।
ਹਾਂਜੀ।
ਤੇ ਥੋੜ੍ਹੀ ਬਹੁਤ ਅੰਗਰੇਜ਼ੀ ਆਉਣ ਲੱਗ ਗਈ ਤੁਹਾਨੂੰ?
ਹਾਂਜੀ, ਆਉਂਦੀ ਹੈ, ਵਧੀਆ ਆਉਂਦੀ ਹੈ ਜੀ। ਹਰ ਗੱਲ ਸਮਝਾ ਦੇਣਾ, ਸਮਝ ਲੈਣਾ, ਹਾਂਜੀ। ਜਿਵੇਂ you coming, ਇੱਧਰ ਆਓ, ਹਾਂ, what water?
What water, what whisky? ਹਰ ਗੱਲ ਸਮਝ ਲੈਣਾ, ਸਮਝਾ ਲੈਣਾ, you coming.
What whisky, what beer, ਦੋ ਚੀਜ਼ ਦੀ ਲੋੜ ਹੈ।
ਓਕੇ।
ਸਮਝਦਾ ਤਾਂ ਦੇ ਦੇਣਾ, ਹਾਂਜੀ।
ਸਹੀ ਤਾਂ ਹੈ ਯਾਰ, ਕੰਮ ਦੀ ਚੀਜ਼ ਹੀ ਪਤਾ ਬਾਈ ਨੂੰ, ਵਾਟਰ, ਵਿਸਕੀ। You coming, ਇਧਰ ਆਓ, ਵਟ ਵਾਟਰ। ਰੋਣ ਨਾਲ ਘਰ ਨਹੀਂ ਚੱਲਣੇ, ਜਾਓ ਜਾ ਕੇ ਕੋਈ ਟਰਾਂਸਫਾਰਮ ਖੋਲ੍ਹੋ। ਕਣਕ ਲੈ ਆਓ, ਮਿਲੀ ਜਾਂਦੀ ਆ। ਕੁੜੀ ਬਣ ਕੇ ਮਿਲਣ ਬੁਲਾਇਆ, ਚਪੇੜਾਂ ਵੀ ਮਾਰੀਆਂ ਤੇ ਫੋਨ ਵੀ ਖੋਹ ਲਿਆ।
ਕਿਹੜੇ ਕੰਮ ਵਿੱਚ ਪਏ ਜੇ? ਜਾ ਕੇ ਟ੍ਰੇਨ ਵਿੱਚੋਂ ਫੋਨ ਖੋਹਵੋ। ਆਹੀ ਹਰਕਤਾਂ ਕਰਕੇ ਛੱਡ ਕੇ ਗਈ ਆ। ਰੋ ਲੋ ਜਿੰਨਾ ਰੋਣਾ ਆ, ਫਿਰ ਸ਼ਾਮ ਨੂੰ ਤਾਰਾਂ ਖੋਲ੍ਹਣ ਵੀ ਜਾਣਾ ਆ।
ਤੇਰੇ ਕਰਕੇ ਯਾਰ ਸੀ ਛੱਡ।
ਨਹਿਰਾਂ ਤੇ ਬੰਦੇ ਘੇਰੋ ਬਈ। ਇਹਨਾਂ ਕੋਲ ਕੋਈ ਬੈਠ ਕੇ ਦਾਰੂ ਪੀ ਗਿਆ, ਇਹਨਾਂ ਨੂੰ ਖਾਲੀ ਬੋਤਲ ਦਾ ਹੀ ਨਸ਼ਾ ਹੋ ਗਿਆ। ਨੱਕ ਦੇਖ ਕਿੱਡਾ ਸਾਲੇ ਦਾ।
ਓ ਬੜਿਆਂ ਨੂੰ ਵਹਿਮ ਨੀ, ਓ ਕਿਸੇ ਤੇ ਨਾ ਰਹਿਮ ਨੀ, ਕਿਉਂਕਿ ਹੱਥ ਸਾਡਾ ਟਾਈਮ ਨੀ, ਓ ਜੱਟ ਪੂਰਾ ਕਾਇਮ ਨੀ।
ਐਕਸਪਾਇਰ ਪ੍ਰੈਗਾ। ਬਈ ਮੈਂ ਘਰਦਿਆਂ ਕਰਕੇ ਚੁੱਪ ਆ, ਮੈਨੂੰ ਪਤਾ ਮੇਰੀ ਜ਼ਮਾਨਤ ਨਹੀਂ ਕਰਾਉਣੀ ਘਰਦਿਆਂ ਨੇ।
ਓ ਬੜਿਆਂ ਨੂੰ ਵਹਿਮ ਨੀ, ਕਿਸੇ ਤੇ ਨਾ ਰਹਿਮ ਨੀ, ਕਿਉਂਕਿ ਹੱਥ ਸਾਡਾ ਟਾਈਮ ਨੀ।
तुम्हें शर्म है कुछ?
ਪੈਰਾਂ ਥੱਲੇ ਲੰਡੀ ਗੁੱਚੀ ਮੇਰੇ, ਤੇ ਵੱਜਦੇ ਆ ਉੱਚੀ ਮੇਰੇ।
ਝੋਨੇ ਦੀ ਸਾਈ ਫੜ ਲੈ। ਇਹਦਾ ਕੋਈ ਕਸੂਰ ਨਹੀਂ, ਮਾਲ ਮਗਰੋਂ ਹੀ ਤੇਜ਼ ਆ ਰਿਹਾ। ਹਟੀਂ ਨਾ ਜਿੰਨਾ ਚਿਰ ਬਲਕੌਰ ਸਿੰਘ ਤੇਰੀ ਹਿੱਕ 'ਚ ਲੱਤਾਂ ਨਹੀਂ ਲਾਉਂਦਾ।
ਸਤਾ ਦੇਣੀ, ਮੇਰੀ ਜੁੱਤੀ ਦੇਣਾ ਜਾ ਦੇਣੀ, ਉਹਨੇ ਮੇਰੇ ਨਾਲ ਖਾਰ ਖਾਧੀ।
ਤੈਨੂੰ ਨਹੀਂ ਮੁੰਡਾ ਬਣਾਉਂਦੇ ਆਪਦਾ, ਨਾ ਜ਼ੋਰ ਲਾ।
ਯਾਰਾਂ ਨੇ ਸੀ ਉਹਨੂੰ ਘਰੇ ਜਾ ਕੇ
ਤੂੰ ਵੀਰ ਸਾਡਾ ਜਿਗਰਾ ਦੇਖ, ਤੇਰੀ ਸਾਰੀ ਵੀਡੀਓ ਦੇਖੀ ਆਪਾਂ। ਉਹ ਗਰੀਬ ਦੀ ਬੁੰਡ 'ਚ ਗੋਲੀਆਂ ਮਾਰਤੀਆਂ। ਜੇ ਉਹਨੇ ਥੱਪੜ ਮਾਰਿਆ ਤਾਂ ਕੋਮਾ ਵਿੱਚ ਚਲਾ ਜਾਣਾ ਤੂੰ। ਹਾਏ, ਚਿੱਤੜਾਂ 'ਚ ਗੋਲੀ ਮਾਰੀ ਜ਼ਾਲਮ ਨੇ, ਕੋਈ ਹੋਰ ਜਗ੍ਹਾ ਨਹੀਂ ਮਿਲੀ?
ਜਿਵੇਂ ਚੰਨ ਤੇ
ਹਾਂ ਬੱਲੂ, ਹੁਣ ਲੱਗਦਾ ਪੂਰਾ ਸਰੋਜ ਖਾਨ ਦਾ ਮੁੰਡਾ।
ਚਕੋਰ, ਜਿਵੇਂ ਗੜਵਾ ਤੇ ਡੋਰ, ਜਿਵੇਂ ਮਛਲੀ ਤੇ
ਜੇ ਬੱਲੂ ਨੂੰ ਚੰਗਾ ਨਹੀਂ ਬੋਲ ਸਕਦੇ, ਘੱਟੋ ਘੱਟ ਗਾਲ੍ਹ ਤਾਂ ਕੱਢ ਹੀ ਸਕਦੇ ਜੇ। ਹਟੀਂ ਨਾ ਜਿੰਨਾ ਚਿਰ ਆਲੇ ਦੁਆਲੇ ਛੱਤਾਂ ਤੋਂ ਇੱਟਾਂ ਰੋੜੇ ਨਹੀਂ ਆਉਂਦੇ।
ਸਾਨੂੰ ਇੱਕ ਵਾਰੀ, ਇੱਕ ਵਾਰੀ ਤੱਕ
ਇਹਦੇ ਇੱਕ ਵਾਰੀ ਇੱਕ ਵਾਰੀ ਧੱਕ ਮਾਹੀਆ ਵੇ, ਇੱਕ ਵਾਰੀ ਧੱਕ ਬੱਸ ਦੇ।
ਸਾਨੂੰ ਇੱਕ ਵਾਰੀ ਤੱਕ ਬੱਸ ਵੇ।
ਬੱਲੂ ਬਣਿਆ ਹੰਸਰਾਜ। ਮੀਂਹ ਦਾ ਸੀਜ਼ਨ ਆ, ਸਾਰੇ ਆਪਣਾ ਧਿਆਨ ਰੱਖਿਆ ਜੇ, ਇਹੋ ਜਿਹੇ ਬਹੁਤ ਜੀਵ ਜੰਤੂ ਨਿਕਲਣਗੇ ਬਾਹਰ। ਓ ਜੱਟਾ, ਤੂੰ ਜੱਟੀ ਬਣ ਗਿਆ। ਹੁਣ ਲੱਗਦਾ ਓਰੀਜਨਲ ਸਟੂਲਾ। ਲੱਗਦਾ ਰਾਹ 'ਚ ਕੁੱਤੇ ਮਗਰ ਪੈ ਗਏ ਸੀ। ਵੀਰ ਆ ਲੀਰ ਦਈਂ, ਇੱਕ ਬੋਰੀ ਬੰਨ੍ਹਣੀ ਹੈ। ਪਾਪੇ ਦੀ ਕਮੀਜ਼, ਭੈਣ ਦੀ ਪੈਂਟ ਤੇ ਮੰਮੀ ਦੇ ਝੁਮਕੇ।
ਸਿਖਰ ਦੁਪਹਿਰੇ ਪੌਣੇ ਵੈਰੀ ਟੱਲੀ ਵਾਂਗ ਖੜਕਾਉਣੇ।
ਹਸਪਤਾਲ ਵਾਲਿਆਂ ਨੇ ਜੀਭ ਵਾਲੀ ਗੋਲੀ ਦੇਣ ਤੋਂ ਮਨ੍ਹਾ ਕਰਤਾ। ਅੱਜ ਫੇਰ ਕਿਸੇ ਮੋਟਰ ਦੀਆਂ ਤਾਰਾਂ ਨਹੀਂ ਰਹਿਣੀਆਂ। ਅੱਜ ਲਾਹੁਣਗੇ ਕਿਸੇ ਦਾ ਟਰਾਂਸਫਾਰਮਰ।